ਔਰ ਇਸ ਨੂੰ ਇਸੇ ਤਰੀਕੇ ਖੰਭੇ ਨੂੰ ਛੱਡਿਆ ਸੀਗਾ। ਹੁਣ ਕਰੰਟ ਕੱਟਿਆ ਗਿਆ ਤਾਰਾਂ ਦੇ ਨਾਲੋਂ, ਤਾਰਾਂ ਦੇ ਨਾਲ ਹੁਣ ਕਰੰਟ ਕੱਟਿਆ ਗਿਆ। ਲੇਕਿਨ ਜੇ ਪਹਿਲਾਂ ਇਹ ਲਾਪਰਵਾਹੀ ਨਾ ਕੀਤੀ ਜਾਂਦੀ ਤਾਂ ਸ਼ਾਇਦ ਇਹ ਬੱਕਰੀ ਬਚ ਜਾਂਦੀ। ਪਰ ਵੱਡੇ ਸਵਾਲ ਇਹੀ ਆ ਕਿ ਇੰਨੀ ਨਲਾਇਕੀ, ਇੰਨੀ ਲਾਪਰਵਾਹੀ, ਹਾਲਾਂਕਿ ਉਹ ਵੀ ਰੱਬ ਦਾ ਜੀ ਸੀ।
ਇਹ ਜਿਸ ਵੇਲੇ ਇਹ ਸਵੇਰ ਨੂੰ ਇੱਥੇ ਰੱਖੀਆਂ ਇਹ ਨਹੀਂ ਬੱਕਰੀਆਂ, ਬੰਦੇ ਲੈ ਕੇ ਜਾਂਦੇ ਆ, ਤਾਂ ਕੁਦਰਤੀ ਬੱਕਰੀ ਨੇ ਬੱਕਰੀ ਨਾਲ ਟੱਕਰ ਮਾਰੀ ਤਾਂ ਉਹ ਪਾਣੀ ਦੇ ਵਿੱਚ ਡਿੱਗ ਪਈ। ਕਿਸੇ ਨੂੰ ਇਹ ਨਾ ਸੀ ਪਤਾ ਵੀ ਇਹਦੇ ਵਿੱਚ ਕਰੰਟ ਆ ਜੀ।
ਅੱਛਾ, ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ, ਸਮਝ ਹੀ ਨਹੀਂ ਸੀ।
ਨਹੀਂ ਪਤਾ ਸੀਗਾ ਜੀ ਵਿੱਚ ਕਰੰਟ ਆ। ਜਦ ਵਿੱਚ ਡਿੱਗੀ ਆ ਤੇ ਬੱਕਰੀ ਕੰਬਣ ਲੱਗ ਗਈ ਤੇ ਇਹ ਵੀ ਘਬਰਾ ਗਿਆ ਮੁੰਡਾ ਜੀ ਫਿਰ।
ਕਈ ਵਾਰੀ ਕੰਪਲੇਂਟ ਮੈਂ ਕਰ ਚੁੱਕਾ ਆ, ਇਹ ਮਹਿਕਮਾ ਜਿਹੜਾ ਸਾਡੀ ਗੱਲ ਨਹੀਂ ਸੁਣਦਾ। ਸਾਡੀ ਗਲੀ ਦੇ ਵਿੱਚ 25-30 ਨਿਆਣੇ ਆ, ਬੱਚੇ ਛੁੱਟੀਆਂ ਆ, ਬੱਚੇ ਘਰ ਫਿਰਦੇ ਆ ਜੀ। ਇਸ ਕਰਕੇ ਇੱਥੇ ਕੋਈ ਗੱਡੀ ਨਹੀਂ ਆ ਸਕਦੀ। ਆ ਦੇਖੋ ਤਾਰਾਂ ਦੇ ਕਿੱਦਾਂ ਗੁੱਛੇ ਪਏ ਹੋ ਆ। 20 ਵਾਰਾਂ ਕੰਪਲੇਂਟ ਕਰ ਚੁੱਕਾ ਇਸ ਮਹਿਕਮੇ ਨੂੰ, ਇਹਨਾਂ ਨੇ ਸਾਡੀ ਸੁਣੀ ਕੋਈ ਨਹੀਂ।
ਦੇ ਵਿੱਚ ਲੋਹੇ ਦੇ ਖੰਭੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਕੋਈ ਅਰਥ ਆ ਜਾਂਦਾ ਤਾਂ ਬੱਚਿਆਂ ਨੂੰ ਵੀ ਹੈਗਾ।
ਇਹ ਨਵੀਂ ਟੈਕਨੋਲੋਜੀ ਦੇਖੀ, ਇਹਦੇ ਵਿੱਚੋਂ ਕਿਤੇ ਬਿਜਲੀ ਜਨਰੇਟ ਕਰਦੇ ਆ ਕਿ ਪਾਣੀ ਚੋਂ ਬਿਜਲੀ ਜਨਰੇਟ ਕਰਕੇ ਖੰਭੇ ਨੂੰ ਦੇ ਦਿੱਤੀ? ਇਹ ਕਿੱਦਾਂ ਦੀ ਟੈਕਨੋਲੋਜੀ ਬਣਾਈ ਫਿਰਦੇ ਆ ਲੰਬੜਦਾਰ ਜੀ? ਇਹ ਕੀ ਹਾਲਾਤ ਆ ਨਾਲੀਆਂ 'ਚ ਖੰਭੇ?
ਇਹ 'ਚ ਰਿਸਕ ਆ ਜੀ ਸਾਰਿਆਂ ਨੂੰ, ਹਰੇਕ ਬੰਦੇ ਨੂੰ ਰਿਸਕ ਵਾ, ਜਾਨਵਰਾਂ ਨੂੰ ਵੀ ਰਿਸਕ ਵਾ ਜੀ।
ਇਹ ਜੀ ਦੇਖੋ ਜੀ, ਸਾਰੇ ਵੱਢੀ ਦੇ ਕੰਮ ਚੱਲਦੇ ਆ ਇਹਨਾਂ ਦੇ। ਸਿੱਧੀ ਗੱਲ ਆ, ਕਿਸੇ ਦੀ ਗਰੀਬ ਦੀ ਸੁਣਾਈ ਨਹੀਂ ਕਰਦੇ। ਇਸ ਬੱਕਰੀ ਦਾ 50,000 ਰੁਪਈਆ ਸਾਨੂੰ ਇਸ ਬੱਕਰੀ ਦਾ ਜ਼ੋਰ ਲਾ ਕੇ ਅਸੀਂ ਦਿੱਤੀ ਨਹੀਂ ਬੱਕਰੀ, ਅਸੀਂ ਪਿਆਰ ਨਾਲ ਰੱਖੀ ਹੋਇਆ ਪਸ਼ੂ। ਇਸੇ ਸਾਨੂੰ ਕਿਹੜਾ ਕੋਈ ਹੋਰ ਜੁਗਾੜ ਆ, ਨਾ ਅਸੀਂ ਦੋ ਨੰਬਰ ਦਾ ਧੰਦਾ ਕਰਦੇ।
ਅੱਛਾ, ਤੇ ਤੜਪ ਤੇ ਤੜਪ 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 ਕੇ ਮਰਦੀ ਦੇਖਦੇ ਦਿਲ ਨੂੰ ਹੌਲ ਵੀ ਪੈਂਦਾ
ਹਾਂਜੀ, ਦੇਖ ਨੂੰ ਅਸੀਂ ਚੰਬੜ ਜਾਣਾ ਸੀ। ਆਹ ਤੇ ਸਾਡੇ ਹਲੇ ਵੀ ਮਿੱਟੀ ਲੱਗੀ ਹੋ ਹੱਥਾਂ, ਆਹ ਦੇ ਹਾਂ ਹਲੇ ਵੀ ਸਾਡੇ ਲੱਗੀ ਹੋ।
ਕਿ ਤਾਰਾਂ ਨੰਗੀਆਂ ਨਾਲੀਆਂ ਦੇ ਵਿੱਚ ਖੰਭੇ, ਕਰੰਟ ਲੱਗ ਲੱਗ ਕੇ ਲੋਕ ਤੇ ਪਸ਼ੂ ਪੈ ਰਹੇ ਨੇ ਲੰਮੇ, ਲੋਕ ਤੇ ਪਸ਼ੂ ਪੈ ਰਹੇ ਨੇ ਲੰਮੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਲੰਗੜੋਏ ਵਿਖੇ ਭਗੌਰਾ ਰੋਡ ਤੇ ਮੌਜੂਦ ਹਾਂ, ਕਲੋਨੀਆਂ 'ਚ ਮੌਜੂਦ ਹਾਂ ਔਰ ਇੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਤੁਸੀਂ ਆਹ ਖੰਭਾ ਦੇਖੋ, ਇਹਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਕਰੰਟ ਆ ਗਿਆ ਸੀ, ਇਹਦੇ ਨਾਲ 5 ਤੋਂ 6 ਜਿਹੜੀਆਂ ਬੱਕਰੀਆਂ ਉਹ ਖਹਿ ਜਾਂਦੀਆਂ ਤੇ ਚਿੰਬੜ ਜਾਂਦੀਆਂ। ਇਸੇ ਤਰੀਕੇ ਅੰਦਰ ਜਾ ਕੇ ਇੱਕ ਖੰਭਾ ਨਾਲੀ ਦੇ ਵਿੱਚ ਮੌਜੂਦ ਹੈ ਔਰ ਉੱਥੇ ਇੱਕ ਜਿਹੜੀ ਬੱਕਰੀ ਆ ਇੱਕ ਦੂਜੀ ਬੱਕਰੀ 'ਚ ਵੱਜ ਕੇ ਖਹਿ ਕੇ ਉਸ ਖੰਭੇ ਨਾਲ ਟਕਰਾ ਜਾਂਦੀ ਹੈ, ਜਾਂ ਖੰਭੇ ਨਾਲ ਕਹਿ ਦਈਏ ਚਿੰਬੜ ਜਾਂਦੀ ਜਦੋਂ ਸਪਰਸ਼ ਹੁੰਦਾ, ਤੇ ਉਸ ਤੋਂ ਬਾਅਦ ਉਸ ਦੀ ਮੌਕੇ ਤੇ ਮੌਤ ਹੋ ਗਈ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾਵਾਂਗੇ, ਪਰ ਜਿਹੜੀ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸ ਸਮੇਂ ਇਹ ਕਹਿ ਰਹੇ, ਇਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਮੁਲਾਜ਼ਮ ਪਹਿਲਾਂ ਆ ਕੇ ਗਏ ਸੀ ਔਰ ਜਿਹੜੀ ਮੁਰੰਮਤ ਕਰਨ ਆਏ ਸੀ, ਜੇ ਚੰਗੀ ਤਰ੍ਹਾਂ ਮੁਰੰਮਤ ਕਰਕੇ ਜਾਂਦੇ ਸ਼ਾਇਦ ਐਡਾ ਵੱਡਾ ਨੁਕਸਾਨ ਨਾ ਹੁੰਦਾ। ਤਾਂ ਪੂਰੀ ਡਿਟੇਲ ਆਪਾਂ ਅੰਦਰ ਚੱਲ ਕੇ ਇਹਨਾਂ ਤੋਂ ਜਾਣਦੇ ਹਾਂ ਕਿ ਅੱਜ ਦੀ ਜਿਹੜੀ ਇਹ ਘਟਨਾ ਵਾਪਰੀ। ਆਹ ਵੀਰ ਹੈ, ਇਹਨਾਂ ਦੀ ਆ ਬੱਕਰੀ ਆ ਜਿਹੜੀ ਖੰਭੇ ਨਾਲ ਸਪਰਸ਼ ਹੁੰਦੀ ਹੈ, ਖੰਭੇ ਨਾਲ ਖਹਿ ਜਾਂਦੀ ਹੈ ਔਰ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਔਰ ਇਹ ਪ੍ਰਸ਼ਾਸਨ ਦੀ ਅਣਗਹਿਲੀ, ਨਲਾਇਕੀ, ਲਾਪਰਵਾਹੀ ਜੋ ਮਰਜ਼ੀ ਕਹਿ ਲਓ, ਪਰ ਕਿਸੇ ਦਾ ਨੁਕਸਾਨ ਹੋਇਆ। ਲੇਕਿਨ ਉਸ ਤੋਂ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਹੈ ਉਹ ਇਹ ਹੈ ਕਿ ਇਸ ਮੁਹੱਲੇ 'ਚ ਬਹੁਤ ਛੋਟੇ ਛੋਟੇ ਬਾਲ ਬਾਲੜੀਆਂ ਦਿਖਾਈ ਜਰਾ ਵੀ ਜੇ ਇੱਧਰ ਆ ਛੋਟੇ ਛੋਟੇ ਬੱਚੇ, ਇਹ ਬੱਚੇ ਇਸ ਗਲੀ 'ਚ ਰਹਿੰਦੇ ਨੇ, ਇਸ ਮੁਹੱਲੇ 'ਚ ਰਹਿੰਦੇ ਨੇ ਔਰ ਇਸ ਨੂੰ ਇਸੇ ਤਰੀਕੇ ਖੰਭੇ ਨੂੰ ਛੱਡਿਆ ਸੀਗਾ।
ਬਾਹਰ ਨਿਕਲੋ, ਬਾਹਰ ਗਲੀ ਚ ਆ ਜਾਓ।
ਹੁਣ ਕਰੰਟ ਕੱਟਿਆ ਗਿਆ ਤਾਰਾਂ ਦੇ ਨਾਲੋਂ, ਤਾਰਾਂ ਦੇ ਨਾਲ ਹੁਣ ਕਰੰਟ ਕੱਟਿਆ ਗਿਆ। ਲੇਕਿਨ ਜੇ ਪਹਿਲਾਂ ਇਹ ਲਾਪਰਵਾਹੀ ਨਾ ਕੀਤੀ ਜਾਂਦੀ ਤਾਂ ਸ਼ਾਇਦ ਇਹ ਬੱਕਰੀ ਬਚ ਜਾਂਦੀ। ਪਰ ਵੱਡੇ ਸਵਾਲ ਇਹੀ ਆ ਕਿ ਇੰਨੀ ਨਲਾਇਕੀ, ਇੰਨੀ ਲਾਪਰਵਾਹੀ, ਹਾਲਾਂਕਿ ਉਹ ਵੀ ਰੱਬ ਦਾ ਜੀ ਸੀ, ਲੇਕਿਨ ਜੇ ਕੋਈ ਬੱਚਾ, ਕੋਈ ਬਜ਼ੁਰਗ, ਕੋਈ ਹੋਰ ਆਉਂਦਾ ਜਾਂਦਾ ਬੰਦਾ ਖਹਿ ਜਾਂਦਾ ਤਾਂ ਨੁਕਸਾਨ ਹੋਰ ਵੱਡਾ ਹੋਣਾ ਸੀ। ਇਹ ਵੀ ਨੁਕਸਾਨ ਘੱਟ ਨਹੀਂ ਆ, ਲੇਕਿਨ ਨੁਕਸਾਨ ਉਹ ਕਿੱਡਾ ਵੱਡਾ ਹੋ ਜਾਣਾ ਸੀਗਾ। ਇਹ ਸਵਾਲ ਨੇ ਕਿ ਕੀ ਪ੍ਰਸ਼ਾਸਨ ਇੰਨਾ ਸੁੱਤਾ, ਕੀ ਪ੍ਰਸ਼ਾਸਨ ਇੰਨਾ ਮਤਲਬ ਬੇਗੈਰਤ ਹੈ, ਇੰਨੀ ਸੋਚ ਸਮਝ ਵੀ ਨਹੀਂ ਹੈਗੀ ਕਿ ਤੁਸੀਂ ਮਹੱਲਿਆਂ ਦੇ ਅੰਦਰ ਖੰਭਾ ਜਿਹੜਾ ਨਾਲੀ 'ਚ ਹੈ, ਪਹਿਲੀ ਗੱਲ ਤਾਂ ਨਾਲੀ 'ਚ ਕਿਹੜਾ ਖੰਭਾ ਹੁੰਦਾ, ਇਹ ਕਿਸ ਤਰੀਕੇ ਦੀ ਡਿਵੈਲਪਮੈਂਟ ਹੈ। ਉਸ ਦੇ ਉੱਤੇ ਜੇ ਆਪਾਂ ਗੱਲਬਾਤ ਕੀਤੀ ਕਿ ਮੌਜੂਦਾ ਸਰਪੰਚ ਸਾਹਿਬ ਕਿੱਥੇ ਨੇ, ਤਾਂ ਉਹ ਕਹਿੰਦੇ ਜੀ ਵਿਦੇਸ਼ ਗਏ ਨੇ। ਕੀ ਵਿਦੇਸ਼ਾਂ 'ਚ ਇਸ ਤਰੀਕੇ ਖੰਭੇ ਹੁੰਦੇ ਆ? ਪਰ ਹੁਣ ਜਿਹਨੂੰ ਕਹਿੰਦੇ ਕਿ ਜ਼ਿੰਮੇਵਾਰੀ ਸੌਂਪ ਕੇ ਗਏ ਆ, ਉਹਨਾਂ ਨੂੰ ਕਈ ਫੋਨ ਕਰ ਲਏ, ਪਹਿਲਾਂ ਤਾਂ ਚੱਕਿਆ ਨਹੀਂ, ਚੱਕ ਕੇ ਕੱਟ ਦਿੱਤਾ, ਉਸ ਤੋਂ ਬਾਅਦ ਉਸ ਨੂੰ ਸਵਿਚ ਆਫ ਕਰ ਲਿਆ ਗਿਆ। ਮਤਲਬ ਸਵਾਲਾਂ ਤੋਂ ਭੱਜਣ ਵਾਲੀ ਗੱਲ ਹੈ। ਹੁਣ ਆਪਾਂ ਇੱਕ ਵਾਰੀ ਮੌਕੇ ਦੀ ਸਥਿਤੀ ਸੁਖਵਿੰਦਰ ਜੀ ਤੋਂ ਸਮਝਦੇ ਹਾਂ, ਲੰਬੜਦਾਰ ਨੇ ਜੀ।
ਹਾਂਜੀ ਹਾਂਜੀ।
ਸੁਖਵਿੰਦਰ ਜੀ, ਦੱਸੋ ਸਵੇਰੇ ਹੁੰਦਾ ਕੀ ਹੈ? ਪਰ ਹਾਲਾਤ ਬਹੁਤ ਮਾੜੇ ਨੇ ਇਸ ਗਲੀ ਦੇ। ਆਹ ਦੇਖੋ ਕਿੱਦਾਂ ਗੰਦਗੀ ਹੈ, ਖੜਨ ਨੂੰ ਜੀ ਨਹੀਂ ਕਰਦਾ
ਕਾਫੀ। ਹਾਂਜੀ ਹਾਂਜੀ। ਪਾਣੀ ਦਾ ਨਿਕਾਸ ਵੀ ਜਿਹੜਾ ਜੀ ਇੱਥੋਂ ਲਿਫਟਿੰਗ ਕਰਕੇ ਜਾਣੀ ਕਿ ਪਾਣੀ ਅਸੀਂ ਬਾਹਰ ਕੱਢਦੇ ਹਾਂ ਜੀ ਇੱਥੋਂ।
ਜੀ।
ਤਾਂ ਨੰਬਰ 2 'ਤੇ ਇਹ ਜਿਹੜੀ ਬੱਕਰੀ ਆ, ਇਹ ਜਿਸ ਵੇਲੇ ਇਹ ਸਵੇਰ ਨੂੰ ਇੱਥੇ ਰੱਖੀਆਂ ਇਹ ਨਹੀਂ ਬੱਕਰੀਆਂ, ਬੰਦੇ ਲੈ ਕੇ ਜਾਂਦੇ ਆ, ਤਾਂ ਕੁਦਰਤੀ ਬੱਕਰੀ ਨੇ ਬੱਕਰੀ ਨਾਲ ਟੱਕਰ ਮਾਰੀ ਤਾਂ ਉਹ ਪਾਣੀ ਦੇ ਵਿੱਚ ਡਿੱਗ ਪਈ। ਕਿਸੇ ਨੂੰ ਇਹ ਨਾ ਸੀ ਪਤਾ ਵੀ ਇਹਦੇ ਵਿੱਚ ਕਰੰਟ ਆ ਜੀ।
ਅੱਛਾ, ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ, ਸਮਝ ਹੀ ਨਹੀਂ ਸੀ।
ਨਹੀਂ ਪਤਾ ਸੀਗਾ ਜੀ ਵਿੱਚ ਕਰੰਟ ਆ। ਜਦ ਵਿੱਚ ਡਿੱਗੀ ਆ ਤੇ ਬੱਕਰੀ ਕੰਬਣ ਲੱਗ ਗਈ ਤੇ ਇਹ ਵੀ ਘਬਰਾ ਗਿਆ ਮੁੰਡਾ ਜੀ। ਫਿਰ ਇਹਨੂੰ ਬੱਕਰੀ ਨੂੰ ਛੁਡਾਉਣ ਦੀ ਇਹਨੇ ਕੋਸ਼ਿਸ਼ ਕੀਤੀ, ਇਹਨੂੰ ਵੀ ਮਾੜਾ ਜਿਹਾ ਕਰੰਟ ਲੱਗਾ ਜੀ। ਇੱਥੋਂ ਗਿਆ ਤਾਂ ਮੂਹਰੇ ਇੱਕ ਹੋਰ ਪਿੱਲਰ ਆ ਜੀ, ਉਹ ਚੈਨਲ ਲੱਗਾ ਆ, ਉਹ 'ਚ ਵੀ ਕਰੰਟ ਸੀ। ਬੱਕਰੀਆਂ ਉਹਨਾਂ ਵੀ ਥੋੜ੍ਹੀ ਜਿਹੀਆਂ ਲੱਗੀਆਂ ਜੀ, ਉਹਨਾਂ ਦਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਨੱਠ ਭੱਜ ਕੀਤੀ ਹੈ ਮੁੰਡਿਆਂ ਨੇ ਤਾਂ ਉਹਦਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਤਾਂ ਇਹ ਜਿਹੜੀ ਆ ਇਹ ਪੂਰੀ ਹੋ ਗਈ ਜੀ ਬੱਕਰੀ ਨਾਲ ਚੰਬੜ ਦੇ ਮੌਕੇ 'ਤੇ ਜੀ ਪੂਰੀ ਹੋ ਗਈ।
ਅੱਛਾ, ਅੱਜ ਕੱਲ੍ਹ ਤਾਂ ਜੀ ਮੌਕੇ ਤੇ ਹੀ। ਅੱਛਾ, ਮੈਂ ਤਾਂ ਉਹ ਸਮਝਦਾ ਜੀ ਕਿ ਸਾਡੇ ਜ਼ਮਾਨੇ ਚਲੋ ਫਿਰ ਗਲੀਆਂ 'ਚ ਨਿਆਣੇ ਕ੍ਰਿਕਟ, ਬੈਟ ਬੱਲਾ, ਫੁੱਟਬਾਲ ਖੇਡਦੇ, ਅੱਜ ਕੱਲ੍ਹ ਫੋਨਾਂ 'ਤੇ ਜੁੜੇ ਰਹਿੰਦੇ ਆ।
ਹਾਂਜੀ ਹਾਂਜੀ
ਜੇ ਹੁਣ ਮੰਨ ਲਓ ਬੱਚੇ ਤਾਂ ਖੇਡਦੇ ਖੇਡਦੇ ਤਾਂ ਕੋਈ ਗੇਂਦ ਵਿੱਚ ਡਿੱਗ ਜਾਵੇ, ਫੁੱਟਬਾਲ ਡਿੱਗ ਜਾਵੇ ਜਾਂ ਖੇਡਦੇ ਖੇਡਦੇ ਹੱਥ ਲੱਗ ਜਾਂਦਾ, ਫਿਰ ਕਿੱਡਾ ਬੜਾ ਘਾਟਾ ਸੀ।
ਹਾਂਜੀ। ਬੱਚੇ ਕਈ ਵਾਰੀ ਬੱਚੇ ਵੀ ਡਿੱਗ ਜਾਂਦੇ ਆ ਜੀ ਵਿੱਚ। ਨਾਲੀਆਂ ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਆ, ਉਹਨਾਂ ਦਾ ਜਿਹੜਾ ਨਾ ਇਹ ਥੋੜ੍ਹਾ ਫਲਾਓ ਜਿਹੜਾ ਗੈਪ ਆ ਉਹ ਜ਼ਿਆਦਾ ਵੱਡਾ ਜ਼ਿਆਦਾ ਹੈ ਜੀ।
ਜੀ। ਗੈਪ ਜ਼ਿਆਦਾ ਹੈ ਜੀ, ਵੱਡੀ ਹੈ, ਸਾਈਜ਼ ਵੱਡਾ, ਬੱਚਾ ਵੀ ਡਿੱਗ ਸਕਦਾ ਵਿੱਚ।
ਉਹ ਥੋੜ੍ਹਾ ਜਿਹਾ ਸਾਈਜ਼ ਵੱਡਾ ਹੋ ਗਿਆ ਜੀ। ਬੱਚੇ ਵੀ ਡਿੱਗਦੇ ਆ ਜੀ, ਕਈ ਵਾਰੀ ਡਿੱਗ ਪੈਂਦੇ ਆ। ਉਹ ਇੰਨਾ ਆ ਵੀ ਕੁਦਰਤ ਦਾ ਬਹੁਤ ਸ਼ੁਕਰਾਨਾ ਹੈ ਵੀ ਕੋਈ ਬੱਚਾ ਨਹੀਂ ਇਹਦੇ ਵਿੱਚ ਡਿੱਗਿਆ ਜੀ।
ਪਰ ਇਹ ਵੀ ਘਾਟਾ ਹੈ ਜੀ, ਉਹ ਵੀ ਰੱਬ ਦਾ ਜੀ ਹੈ, ਤੜਪ ਤੜਪ ਕੇ ਮਰੀ ਹੋਣੀ ਆ।
ਨਹੀਂ, ਇਹ ਤਾਂ ਬਹੁਤ ਜਿਹੜਾ ਇਹਦਾ ਇਹ ਜਿਹੜੀ ਆ ਜਾਣੀ ਕਿ ਬੱਕਰੀ ਆ, ਇਹ ਇਹਨਾਂ ਦੇ ਆਸਰੇ ਜਾਣੀ ਕਿ ਇਹਨਾਂ ਦਾ ਰੋਟੀ ਰੋਜੀ ਚੱਲਦੀ ਆ ਜੀ, ਰੁਜ਼ਗਾਰ ਆ। ਬਾਕੀ ਜਿਹੜੇ ਇਹਨਾਂ ਦਾ ਤਕਰੀਬਨ 30-40 ਬੱਕਰੀਆਂ ਦਾ ਹੈਗਾ, ਉਹ ਬਾਕੀ ਸਾਰੀਆਂ ਚਰਨ ਗਈਆਂ ਆ ਜੀ।
ਹੁਣ ਕਈ ਗੱਲ ਤੇ ਮਿੱਟੀ ਪਾਉਣ ਵਾਲੇ ਇਹ ਕਹਿਣਗੇ ਇਹਦੀ ਤਾਂ ਆਈ ਸੀਗੀ ਜੀ, ਰੱਬ ਦਾ ਭਾਣਾ ਸੀ ਜੀ।
ਹਾਂਜੀ।
ਇਹ ਰੱਬ ਦਾ ਭਾਣਾ ਨਹੀਂ, ਨਲਾਇਕੀ ਹੈ ਪ੍ਰਸ਼ਾਸਨ ਦੀ।
ਹੁਣ ਇਹਦੇ ਵਿੱਚ ਤਾਰਾਂ ਕਈ ਥੱਲੇ ਨੀਵੀਆਂ ਵੀ ਆ, ਵਿੱਚ ਪੁਰਾਣੀਆਂ ਤਾਰਾਂ ਵੀ ਆ, ਹੋ ਸਕਦੀਆਂ ਉਹ ਲੋਡ ਨਹੀਂ ਚੱਕ ਸਕੀਆਂ, ਲਾਈਟ ਵੀ ਘੱਟ ਵੱਧ ਹੁੰਦੀ ਆ, ਤਾਂ ਉਹਦੇ ਨਾਲ ਕਿਤੇ ਸੰਪਰਕ ਕਰ ਗਏ।
ਅੱਛਾ, ਕਾਰਨ ਕੀ ਮੰਨਦੇ ਹੋ ਕਿ ਇਹਦੇ ਵਿੱਚ ਆ ਗਿਆ ਜੀ?
ਇੱਧਰੋਂ ਕਹਿੰਦੇ ਦੂਸਰੀ ਤਰਫੋਂ ਨਾ ਕੋਈ ਬਾਕਸ ਆ ਜਿਹੜਾ ਬਿਜਲੀ ਬੋਰਡ ਦਾ, ਉਹਦੇ ਵਿੱਚੋਂ ਮੀਟਰ ਸੜਿਆ ਕੋਈ, ਉਹਦੇ ਨਾਲ ਸੰਪਰਕ ਜਾਂ ਸ਼ਾਰਟ ਹੋ ਕੇ ਮੀਟਰ ਉਹ ਸਾਰਾ ਕਰੰਟ ਫੇਰ ਬਾਕੀ ਸਾਰੀਆਂ ਗਲੀਆਂ 'ਚ ਆਇਆ ਜੀ।
ਫਿਰ ਉਹਨਾਂ ਕੋਲ ਕੋਈ ਸਿਸਟਮ ਹੈ ਨਹੀਂ ਜਿੱਥੋਂ ਪਤਾ ਲੱਗ ਜਾਵੇ ਕਿ ਸ਼ਾਰਟ ਹੋ ਗਿਆ ਜੀ?
ਉਹ ਬਿਜਲੀ ਬੋਰਡ ਵਾਲਿਆਂ ਨੂੰ ਪਤਾ ਜੀ, ਹੁਣ ਇਹਦੇ ਬਾਰੇ 'ਚ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ। ਉਹ ਤਾਂ ਘਰ ਵਾਲਿਆਂ ਨੂੰ ਤਾਂ ਇਹੀ ਆ ਜੀ ਸਾਡੇ ਵੀ ਤਾਰ ਸੜ ਗਈ ਆ ਜੀ, ਪਿੱਛੇ ਮੀਟਰ ਦੇ ਵਿੱਚ ਕੀ ਹੋਇਆ ਉਹ ਘਰ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਜੀ।
ਮਤਲਬ ਰੈਗੂਲਰ ਇਨਵੈਸਟੀਗੇਸ਼ਨ ਨਹੀਂ ਹੁੰਦੀ, ਰੈਗੂਲਰ ਚੈੱਕਅਪ ਨਹੀਂ ਕੀਤਾ ਜਾਂਦਾ, ਰੈਗੂਲਰ ਚੈੱਕ ਨਹੀਂ ਕੀਤਾ ਜਾਂਦਾ।
ਰੈਗੂਲਰ ਉਹ ਬੰਦੇ ਜਾਣੀ ਬਿਜਲੀ ਬੋਰਡ ਵਾਲੇ ਜਿਹੜੇ ਮੁਲਾਜ਼ਮ ਆ ਜੀ, ਉਹਨਾਂ ਕੋਲ ਵੀ ਬੰਦੇ ਇੱਕ ਵਾ ਪੱਕਾ, ਬਾਕੀ ਸਾਰੇ ਉਹ ਕਹਿੰਦੇ ਸਾਡੇ ਕੋਲ ਡੇਲੀ ਵੇਜ ਵਾਲੇ ਬੰਦੇ ਆ, ਬੰਦਿਆਂ ਦੀ ਵੀ ਘਾਟ ਆ ਜੀ। ਉਹ ਸ਼ਾਇਦ ਝੋਨੇ ਲੱਗਣ ਹੋਣ ਕਰਕੇ ਉਹ ਜ਼ਿਆਦਾ ਬਿਜੀ ਹੋਏ ਵਾ ਜੀ। ਇਹ ਪਈ ਮੀਟਰ
ਪਰ ਦੇਖੋ ਜੇ ਇੱਧਰ ਕੋਈ ਜਾਨੀ ਨੁਕਸਾਨ ਹੋ, ਚਲੋ ਆ ਵੀ ਤਾਂ ਜਾਨ ਜਾਨ ਹੀ ਗਈ ਹੈ, ਜੇ ਇਹ ਵੀ ਜੀਵ ਹੈ, ਜੇ ਕਿਸੇ ਹਿਊਮਨ ਦੀ ਜਾਨ ਚਲੇ ਜਾਂਦੀ ਤਾਂ ਫਿਰ ਉਹਦੇ ਲਈ ਵੀ ਤਾਂ ਭੱਜ ਨੱਠ ਪੈਣੀ ਸੀਗੀ ਜੀ।
ਦੇਖੋ ਇਹ ਵੀ ਜੀਵ ਆ ਜੀ, ਪਰਮਾਤਮਾ ਦਾ ਜੀਵ ਆ ਜੀ। ਹਾਂਜੀ, ਉਹਦੇ ਵਿੱਚ
ਫਿਰ ਵੀ ਸਰਕਾਰਾਂ ਆ ਕੇ ਨੌਕਰੀਆਂ ਦਿੰਦੀਆਂ ਹੀ ਆ, ਪਹਿਲਾਂ ਹੀ ਸਹੀ ਕਰ ਲੈਣ।
ਹਾਂਜੀ ਹਾਂਜੀ, ਇਹ ਸਰਕਾਰਾਂ ਨੂੰ ਬੇਨਤੀ ਆ ਜੀ ਥੋੜ੍ਹਾ ਜਿਹਾ ਧਿਆਨ ਇੱਧਰ ਵੀ ਸਾਡੇ ਗਰੀਬਾਂ ਲਈ ਵੀ ਦੇ ਲੈਣ ਵੀ ਜਿੰਨੇ ਵੀ।
ਇੱਧਰ ਤਾਂ ਮੈਂ ਕਹਿੰਦਾ ਕੋਈ ਆਉਂਦਾ ਹੀ ਨਹੀਂ। ਦੇਖੋ ਪਾਣੀ ਕਿੱਦਾਂ ਖੜਾ ਆ, ਬਿਮਾਰੀਆਂ ਨੂੰ ਸ਼ਰੇਆਮ ਸੱਦਾ ਇਹ ਤਾਂ।
ਹਾਂਜੀ, ਇੱਥੋਂ ਇੰਜਣ ਲੱਗਾ ਹੈ ਜੀ, ਉਹ ਲਿਫਟਿੰਗ ਕਰਕੇ ਪਾਣੀ ਉੱਧਰ ਜਾਂਦਾ ਹੈ ਜੀ, ਇੱਧਰੋਂ ਕਰੋਸਿੰਗ ਹੈ ਨਹੀਂ ਪਾਣੀ ਦੀ, ਥੱਲਿਓਂ ਮੇਕ ਕੀਤੀ ਹੋਈ ਆ ਜੀ।
ਜੀ ਜੀ, ਪਰ ਇੰਨੀ ਦੇਰ ਖੜਾ ਨਹੀਂ ਰਹਿਣਾ ਚਾਹੀਦਾ ਨਾ।
ਕਹਿੰਦੇ ਲੈਵਲ ਨੀਵਾਂ ਜੀ, ਨਹੀਂ ਰਹਿਣਾ ਚਾਹੀਦਾ ਜੀ।
ਜੀ ਜੀ ਪੰਚ ਸਾਹਿਬ
ਹਾਂਜੀ, ਸਾਡੀ ਤਾਂ ਇਹੀ ਬੇਨਤੀ ਹੈ ਜੀ ਪੰਚਾਇਤ ਨੂੰ, ਸਰਕਾਰ ਨੂੰ ਵੀ ਆਹ ਦੇਖੋ ਆਹ ਤਾਰਾਂ, ਇਹਨਾਂ ਕੋਲ ਕਈ ਕਈ ਵਾਰੀ ਕੰਪਲੇਂਟ ਮੈਂ ਕਰ ਚੁੱਕਾ ਹਾਂ।
ਆ ਜਾਓ।
ਇਹ ਮਹਿਕਮਾ ਜਿਹੜਾ ਸਾਡੀ ਗੱਲ ਨਹੀਂ ਸੁਣਦਾ। ਸਾਡੀ ਗਲੀ ਦੇ ਵਿੱਚ 25-30 ਨਿਆਣੇ ਆ, ਬੱਚੇ ਛੁੱਟੀਆਂ ਆ, ਬੱਚੇ ਘਰ ਫਿਰਦੇ ਆ ਜੀ। ਇਸ ਕਰਕੇ ਇੱਥੇ ਕੋਈ ਗੱਡੀ ਨਹੀਂ ਆ ਸਕਦੀ। ਆ ਦੇਖੋ ਤਾਰਾਂ ਦੇ ਕਿੱਦਾਂ ਗੁੱਛੇ ਪਏ ਹੋ ਆ। 20 ਵਾਰਾਂ ਕੰਪਲੇਂਟ ਕਰ ਚੁੱਕਾ ਇਸ ਮਹਿਕਮੇ ਨੂੰ, ਇਹਨਾਂ ਨੇ ਸਾਡੀ ਸੁਣੀ ਕੋਈ ਨਹੀਂ ਹੈਗੀ। ਨਾ ਕਿ ਸਾਡੀ ਸਰਪੰਚ ਕੋਈ ਸੁਣਦਾ ਆ, ਨਾ ਇੱਥੇ ਕੋਈ ਆ ਰਿਹਾ ਜੀ। ਅਸੀਂ ਸਾਰੇ ਮਜ਼ਦੂਰ ਬੰਦੇ ਆ, ਸਾਡੀ ਕੋਈ ਸੁਣਾਈ ਨਹੀਂ ਕਰਦਾ। ਆ ਸਾਰੇ ਵਿਚਾਰੇ ਗਰੀਬ ਆਦਮੀ ਸਭ ਦੇ।
ਅੱਜ ਕਰੰਟ ਆਉਣ ਦਾ ਕੀ ਕਾਰਨ ਮੰਨਦੇ ਹੋ?
ਅੱਜ ਕਰੰਟ ਆਉਣ ਦਾ ਕਾਰਨ ਇਹ ਹੋਇਆ, ਆਹ ਬੰਦਾ ਜੀ ਖੜਾ ਆ, ਇਹਨਾਂ ਦੇ ਘਰ ਦੇ ਵਿੱਚ ਜਿਹੜਾ ਮੇਨ ਸੁੱਚ ਹੁੰਦਾ ਉੱਥੇ ਬਿਜਲੀ ਵੱਧ ਘੱਟ ਹੋਈ ਤੇ ਪਟਾਕਾ ਬੋਲਿਆ, ਅੱਗ ਪੈ ਗਈ। ਇਹ ਸਵੇਰ ਨੂੰ ਉੱਠਿਆ, ਜਾ ਕੇ ਬਿਜਲੀ ਵਾਲੇ ਕੋਲ ਚਲ ਗਿਆ ਵੀ ਸਾਡਾ ਮੀਟਰ ਸੜ ਗਿਆ। ਉਹਨੇ ਆ ਕੇ ਮੇਨ ਸੁੱਚ ਬਦਲਿਆ, ਉਹ ਕਹਿੰਦਾ ਵੀ ਇਹ ਚੱਲਦਾ ਨਹੀਂ। ਜਦ ਇੱਥੇ ਤਾਰ ਦੇਖੀ, ਆਹ ਜਿਹੜੀ ਤਾਰ ਜਾ ਰਹੀ ਆ ਇਹ ਸਾਰੀ ਸੜੀ ਹੋਈ ਸੀ। ਉੱਥੋਂ ਕਰੰਟ ਵਾਪਸੀ ਹੋ ਕੇ ਪਿੱਛੇ ਬੋਕਸੇ 'ਚ ਆ ਗਿਆ।
ਹੂੰ ਅੱਛਾ
ਉੱਥੋਂ ਬੋਕਸੇ 'ਚ ਆਉਣੇ ਕਰਕੇ ਉਹ ਸਾਡੀ ਲਾਈਨ 'ਚ ਵੀ ਆ ਗਿਆ, ਕਿਉਂਕਿ ਅਰਥ ਦੀ ਤਾਰ ਨਾਲ ਜੁੜੀ ਹੋਈ ਸੀਗੀ, ਤਾਂ ਫਿਰ ਉਹ ਕਰੰਟ ਸਾਡੇ ਇੱਥੇ ਆਇਆ।
ਅੱਛਾ, ਠੀਕ ਹੈ।
ਇੱਥੇ ਪਤਾ ਕੁਛ ਨਹੀਂ ਲੱਗਾ ਵੀ ਕਰੰਟ ਹੈ ਜਾਂ ਨਹੀਂ ਹੈ। ਸਾਡੇ ਆ ਮਾਤਾ ਆ ਇੱਥੇ ਖੜੀ ਆ, ਇਹ ਨਾਲੀ 'ਚ ਹੱਥ ਪਾ ਕੇ ਕਾਗਜ਼ ਕੱਢਦੀ ਜਾਂਦੀ ਆ ਬਾਈ ਦੀ ਬੇਲ। ਜੇ ਇਹ ਕੱਢਦੀ ਹੁੰਦੀ ਤਾਂ ਪਤਾ ਨਹੀਂ ਕਿੰਨੇ ਮਰਨੇ ਸੀਗੇ। ਜੇ ਕੋਈ ਬੱਚਾ ਨਾਲੀ 'ਚ ਡਿੱਗ ਪੈਂਦਾ ਉਹ ਵੀ ਮਰ ਸਕਦਾ ਸੀਗਾ ਜੀ। ਪਰ ਇਹ ਬੇਨਤੀ ਸਾਡੀ ਸਰਕਾਰ ਨੂੰ ਇਹ ਆ ਜੀ ਕਿ ਸਾਡਾ ਇਹਦੀ ਦੇਖ ਰੇਖ ਕੀਤੀ ਜਾਵੇ। ਆ ਤਾਰਾਂ ਦੇਖ ਲਓ ਤੁਹਾਡੇ ਸਾਹਮਣੇ ਆ, ਤੁਸੀਂ ਇਹਦੀ ਫਿਲਮ ਬਣਾ ਲਓ।
ਨਹੀਂ, ਸਵੇਰੇ ਉਹ ਆਏ ਸੀਗੇ ਇੱਥੇ ਠੀਕ ਕਰਨ,
ਸਵੇਰੇ ਅਸੀਂ ਆਏ ਨਹੀਂ ਇੱਦਾਂ ਨਹੀਂ ਆਏ, ਸੱਦੇ ਇਹ ਜਾ ਕੇ ਸੱਦ ਕੇ ਲਿਆਇਆ।
ਪਰ ਦੇਖੋ ਮੁਰੰਮਤ ਚੰਗੇ ਤਰੀਕੇ ਹੋਣੀ ਚਾਹੀਦੀ ਹੈ ਨਾ, ਉਹਨਾਂ ਕੋਲ ਔਜ਼ਾਰ ਹੋਣੇ ਚਾਹੀਦੇ, ਟੈਸਟ ਕਰਕੇ ਜਾਓ ਕੱਲੀ ਕੱਲੀ ਚੀਜ਼ ਨੂੰ।
ਹਾਂਜੀ ਠੀਕ ਆ ਜੀ। ਮੈਂ 20 ਵਾਰੀ ਬੇਨਤੀ ਕੀਤੀ ਆ ਜੀ, ਇੱਥੇ ਕੋਈ ਗੱਡੀ ਨਹੀਂ ਲੰਘਦੀ ਆ, ਤਾਰਾਂ ਗੁੱਛੇ ਪਏ। ਮੈਂ ਇਹੀ ਬੇਨਤੀ ਕਰਕੇ ਆਇਆ ਦਫ਼ਤਰ ਜਾ ਕੇ ਵੀ 1 ਮੀਟਰ ਸੜਿਆ ਤਾਂ ਸਾਰੇ ਮੀਟਰ ਸੜ ਜਾਣੇ ਆ ਜੀ। ਇਹ ਤਾਰਾਂ ਅਲੱਗ-ਅਲੱਗ ਕਰੋ, ਨਾਲੇ ਉੱਚੀਆਂ ਕਰਕੇ ਇਹਨਾਂ ਨੂੰ ਬੰਨੋ, ਦੇਖੋ ਹਾਲ ਕੀ ਆ ਜੀ।
ਆਹ
ਬੰਦੇ ਰਹਿੰਦੇ ਇੱਥੇ ਵੀ।
ਹਾਂਜੀ।
ਨਾਲੀਆਂ ਦੇ ਵਿੱਚ ਲੋਹੇ ਦੇ ਖੰਭੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਕੋਈ ਅਰਥ ਆ ਜਾਂਦਾ ਤਾਂ ਬੱਚਿਆਂ ਨੂੰ ਵੀ ਹੈਗਾ।
ਇਹ ਨਵੀਂ ਟੈਕਨੋਲੋਜੀ ਦੇਖੀ, ਇਹਦੇ ਵਿੱਚੋਂ ਕਿਤੇ ਬਿਜਲੀ ਜਨਰੇਟ ਕਰਦੇ ਆ ਕਿ ਪਾਣੀ ਚੋਂ ਬਿਜਲੀ ਜਨਰੇਟ ਕਰਕੇ ਖੰਭੇ ਨੂੰ ਦੇ ਦਿੱਤੀ? ਇਹ ਕਿੱਦਾਂ ਦੀ ਟੈਕਨੋਲੋਜੀ ਬਣਾਈ ਫਿਰਦੇ ਆ ਲੰਬੜਦਾਰ ਜੀ? ਇਹ ਕੀ ਹਾਲਾਤ ਆ? ਨਾਲੀਆਂ 'ਚ ਖੰਭੇ।
ਇਹ 'ਚ ਰਿਸਕ ਆ ਜੀ ਸਾਰਿਆਂ ਨੂੰ, ਹਰੇਕ ਬੰਦੇ ਨੂੰ ਰਿਸਕ ਆ, ਜਾਨਵਰਾਂ ਨੂੰ ਵੀ ਰਿਸਕ ਆ ਜੀ।
ਇਹ ਜੀ ਦੇਖੋ ਜੀ, ਸਾਰੇ ਵੱਢੀ ਦੇ ਕੰਮ ਚੱਲਦੇ ਆ ਇਹਨਾਂ ਦੇ। ਸਿੱਧੀ ਗੱਲ ਆ, ਕਿਸੇ ਦੀ ਗਰੀਬ ਦੀ ਸੁਣਾਈ ਨਹੀਂ ਕਰਦੇ ਇਹ। ਮੈਂ ਬੱਕਰੀਆਂ ਇੱਥੋਂ ਲੈ ਕੇ ਗਿਆ, ਜਦ ਮੇਰੀ ਬੱਕਰੀ ਇੱਥੇ ਡੇਪੇ, ਮੈਂ ਉੱਥੇ ਤੁਰੇ ਜਾਂਦੇ ਮੈਂ ਇਹਨਾਂ ਨੂੰ ਬਾਜ ਮਾਰੀ, ਮੈਂ ਕਿਹਾ ਰੁਕ ਜਾਓ ਜਰਾ ਬਿਜਲੀ ਵਾਲਿਆਂ ਨੂੰ, ਮੈਂ ਕਿਹਾ ਖੜ੍ਹ ਜਾ ਮੇਰੇ।
ਅੱਛਾ, ਉਹਨਾਂ ਦੇ ਹੁੰਦੇ ਹੁੰਦੇ ਲੰਮੀ ਪਈ ਆ,
ਹਾਂਜੀ, ਉਹਨਾਂ ਦੇ ਹੁੰਦੇ ਬੱਕਰੀ ਲੰਮੀ ਪੈ ਗਈ। ਮੈਂ ਕਿਹਾ ਮੇਰਾ ਆਹ ਨੁਕਸਾਨ ਹੋ ਗਿਆ, ਦੇਖ ਲਓ।
ਫਿਰ ਕੀ ਕਹਿੰਦੇ ਹੋ?
ਇਹ ਕਹਿੰਦਾ ਸਾਡਾ ਕਿਹੜਾ ਕਸੂਰ ਆ? ਮੈਂ ਕਿਹਾ ਕਸੂਰ ਦੱਸੋ ਕਿਹਦਾ?
ਫਿਰ ਤੂੰ ਕਹ ਤੁਸੀਂ ਇੱਥੇ ਮੌਕੇ ਤੇ ਖੜੇ, ਤੁਸੀਂ ਚੈੱਕ ਕਰੋ।
ਤੁਸੀਂ 50-50 ਹਜ਼ਾਰ ਰੁਪਈਆ ਤਨਖਾਹਾਂ ਲੈਂਦੇ, ਤੁਸੀਂ ਕਿਹੜੇ ਸਪੇਸ ਦੀਆਂ ਤਨਖਾਹਾਂ ਲੈਂਦੇ ਆ?
ਇਹ ਤਾਂ ਫਿਰ ਬੜੀ ਮਾੜੀ ਗੱਲ ਹੈ, ਮੌਕੇ ਤੇ ਉਹ ਮੌਜੂਦ ਸੀਗੇ, ਖੰਭਾ ਚੈੱਕ ਕਰਨ ਸਭ ਤੋਂ ਪਹਿਲਾਂ ਆ ਕੇ ਉਹਨਾਂ ਖੰਭੇ ਨੂੰ।
ਅੱਛਾ, ਮੌਕੇ ਤੇ ਮੌਜੂਦ ਸੀਗੇ ਜੀ ਉਹ। ਪੈਸੇ ਲੈਂਦੇ ਆ ਜੀ ਉਹ ਕੱਲੇ ਕੱਲੇ, ਜਿੱਥੇ ਪੈਸੇ ਮਿਲਦੇ ਆ ਉੱਥੇ ਤਾਰਾਂ ਜਾਂਦੇ ਦੇਖਣ ਜੀ, ਹੋਰ ਕਿਸੇ ਗਰੀਬ ਦੀ ਸੁਣਾਈ ਨਹੀਂ ਕਰਦੇ।
ਨਹੀਂ, ਜੇ ਮੌਕੇ ਤੇ ਮੌਜੂਦ ਸੀਗੇ ਜੀ, ਸਭ ਤੋਂ ਪਹਿਲਾਂ ਅੱਗੇ ਇਹਨਾਂ ਖੰਭਿਆਂ ਨੂੰ ਚੈੱਕ ਕਰਨਾ ਚਾਹੀਦਾ, ਇਹਨਾਂ 'ਚ ਕਰੰਟ ਤਾਂ ਨਹੀਂ ਹੈ।
ਸੱਤ ਬੱਕਰੀਆਂ ਮੈਂ ਇੱਥੇ ਛੱਡੀਆਂ, ਮੌਕੇ ਤੇ ਮੌਜੂਦ ਆ, ਮੌਕੇ ਤੇ ਮੌਜੂਦ ਸੀ।
ਹਾਲਾਂਕਿ ਇਹਦੇ ਨਾਲ ਆਲੇ ਦੁਆਲੇ ਕੋਈ ਤਾਰ ਤਾਂ ਹੈ ਨਹੀਂ, ਪਰ ਕਈ ਵੇਲੇ ਕੋਈ ਅਰਥ ਹੋ ਜਾਂਦਾ
ਇੱਕ ਮੁੰਡਾ ਸਾਡੇ ਲਗੜੋਏ ਦਾ, ਇੱਕ ਮੁੰਡਾ ਭਗੌਰਾਂ ਦਾ ਆ, ਹਰੀਜਨਾਂ ਦੇ ਮੁੰਡੇ ਮੌਕੇ ਤੇ ਮੌਜੂਦ ਸੀਗੇ। ਇੱਥੋਂ ਮੈਂ ਹਾਕ ਮਾਰ ਕੇ ਕਿਹਾ, ਮੈਂ ਕਿਹਾ ਆਹ ਦੇਖ ਲਓ ਜੀ ਮੇਰੇ ਨਾਲ ਹਾਲ ਕੀ ਹੋਇਆ।
ਜੀ। ਚਲੋ
ਫਿਰ ਸਾਡੇ ਇੱਥੇ ਇੱਕ ਹੋਰ ਆਇਆ।
ਬਾਕੀ ਜਨਾਬ ਜੀ, ਗੱਲ ਇਹ ਹੈਗੀ ਆ ਬਈ ਇਹ ਦੋ ਮੁਲਾਜ਼ਮ ਆ, ਇੱਕ ਡੇਲੀ ਫੇਸ ਵਾਲਾ, ਇੱਕ ਮੁਲਾਜ਼ਮ ਆ।
ਹੁਣ ਅਸੀਂ ਗਰੀਬ ਆਦਮੀ ਉਹੀ ਅਸੀਂ ਕਰਨਾ, ਉਹੀ ਅਸੀਂ ਖਾਣਾ, ਸਾਡੇ ਕੋਲ ਕਿਹੜੀ ਕੋਈ ਜਾਇਦਾਦ ਆ?
ਉਹਨਾਂ ਨੂੰ ਮੋਟਰਾਂ ਵਾਲੇ ਜ਼ਿਮੀਂਦਾਰ ਖਿੱਚੀ ਫਿਰਦੇ ਆ। ਘਰਾਂ ਵਾਸਤੇ ਉਹਨਾਂ ਕੋਲ ਕੋਈ ਟਾਈਮ ਨਹੀਂ ਹੈਗਾ, ਨਾ ਸਾਡੀ ਕੰਪਲੇਂਟ ਸੁਣਦੇ ਆ ਉਹ। ਸਾਡੀ ਬੇਨਤੀ ਹੈ ਵੀ ਸਾਡਾ ਵੀ ਕੋਈ ਹੱਲ ਕੀਤਾ ਜਾਵੇ।
ਜੀ, ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਆ ਜੀ ਕਿ ਤੁਸੀਂ ਆ ਘਰ ਦੇਖੋ, ਇੱਥੇ ਵਸੋਂ ਆ, ਤਾਰਾਂ ਦੇ ਕਿਸ ਤਰੀਕੇ ਗੁੱਛੇ ਬਣੇ ਹੋਏ ਆ ਔਰ ਕਰੰਟ ਫੇਰ ਕਿਤੇ ਨਾ ਆ ਜਾਵੇ, ਉਹ ਵੀ ਖਤਰਾ ਹੈ। ਮੁੜ ਕੇ ਇਹ ਮੁਹੱਲਿਆਂ 'ਚ ਬਲੈਕ ਆਊਟ ਵੀ ਹੋ ਜਾਂਦਾ, ਤੁਸੀਂ ਕੋਈ ਹਮਲਾ ਕਰੇ ਨਾ ਕਰੇ, ਜਦ ਬੱਤੀ ਨਹੀਂ ਹੁੰਦੀ ਬਲੈਕ ਆਊਟ ਹੀ ਹੋ ਜਾਂਦਾ ਇੱਕ ਤਰੀਕੇ ਦਾ। ਤਾਂ ਉਹ ਵੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਉਹ ਖੰਭਾ ਵੀ ਜੇ ਇੱਕ ਵਾਰ ਫਿਰ ਤੋਂ ਦਿਖਾਈ, ਇੱਧਰ ਗੁੱਛੇ ਬਣੇ ਹੋਏ ਆ, ਕੋਈ ਹੋਰ ਖਤਰਾ ਨਾ ਆ ਜਾਵੇ। ਜੀ ਆਓ, ਵੈਸੇ ਹੀ ਬੰਦਾ ਢਾਸ ਲਾ ਕੇ ਕਈ ਵੇਲੇ ਖੜ੍ਹ ਜਾਂਦੇ, ਦੋ ਖੜੇ ਆ ਤਾਂ ਬੜੀ ਦਿੱਕਤ ਪਰੇਸ਼ਾਨੀ ਹੋ ਸਕਦੀ ਆ। ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਹੈ ਕਿ ਇਸ ਤਰੀਕੇ ਹੋਰ ਵੀ ਗਲੀਆਂ ਮੁਹੱਲਿਆਂ 'ਚ ਵਾਰਡਾਂ ਦੇ ਅੰਦਰ ਜਿੱਥੇ ਤਾਰਾਂ ਦੇ ਗੁੱਛੇ ਬਣੇ ਆ, ਤਾਰਾਂ ਨੀਵੀਆਂ ਜਾਂ ਖੰਭੇ ਪਾਣੀ ਵਿੱਚ ਨੇ, ਕਈ ਥਾਈਂ ਤਾਂ ਖੰਭੇ ਘਰਾਂ ਦੇ ਅੰਦਰ ਲੱਗੇ ਆ, ਜ਼ਰੂਰ ਉਹਨਾਂ ਦੀ ਮੁਰੰਮਤ ਹੋਣੀ ਚਾਹੀਦੀ ਹੈ, ਰੈਗੂਲਰ ਇਨਵੈਸਟੀਗੇਟ ਹੋਣਾ ਚਾਹੀਦਾ ਕਿਤੇ ਕਰੰਟ ਵਿੱਚ ਤਾਂ ਨਹੀਂ ਹੈ, ਕਿਉਂਕਿ ਜਿੱਦਾਂ ਇੱਥੇ ਕਰੰਟ ਆਇਆ, ਜੇ ਕੋਈ ਹੋਰ ਨੁਕਸਾਨ ਹੋ ਗਿਆ ਤਾਂ ਭਰਪਾਈ ਕਰਨੀ ਬੜੀ ਔਖੀ ਹੋ ਜਾਊਗੀ। ਪ੍ਰਸ਼ਾਸਨ ਨੂੰ ਪਹਿਲੇ ਜਾਗਣਾ ਚਾਹੀਦਾ, ਇਹ ਨਹੀਂ ਕਿ ਮੌਕੇ 'ਤੇ ਜਾਗ ਕੇ ਮੁੜ ਕੇ ਅਫਸੋਸ ਕਰੋ, ਮੁੜ ਕੇ ਕਹੋ ਜੀ ਬਹੁਤ ਮਾੜਾ ਹੋਇਆ। ਪਹਿਲਾਂ ਹੀ ਤੁਸੀਂ ਇਸ ਤਰੀਕੇ ਨਾਲ ਉਸ ਚੀਜ਼ਾਂ ਨੂੰ ਦਰੁਸਤ ਕਰੋ ਕਿ ਤਕਲੀਫ ਆਵੇ ਨਾ, ਕੋਈ ਮੁਸ਼ਕਿਲ ਆਵੇ ਨਾ, ਕੋਈ ਜਾਨ ਜਾਵੇ ਨਾ। ਇੱਥੇ ਇੱਕ ਬੱਕਰੀ ਦੀ ਜਾਨ ਗਈ ਹੈ, ਹਮਦਰਦੀ ਹੈ ਕਿਉਂਕਿ ਵੀਰ ਦਾ ਨੁਕਸਾਨ ਹੋਇਆ। ਬਾਕੀ ਕਹਿੰਦੇ ਕਿ ਪਸ਼ੂ ਨਾਲ ਕਈ ਵੇਲੇ ਪਿਆਰ ਵੀ ਹੁੰਦਾ ਨਾ ਬੰਦੇ ਦਾ, ਮੋਹ
ਪਿਆਰ ਜੀ ਸਾਨੂੰ ਬਹੁਤ ਉਹਨਾਂ ਦੇ ਰੁਪਈਏ
ਬੱਚਿਆਂ ਵਾਂਗੂ
ਬੱਚ
ਮਿਲ ਚੁੱਕੇ ਇਸ ਬੱਕਰੀ ਦੇ 50,000 ਰੁਪਈਆ ਸਾਨੂੰ ਇਸ ਬੱਕਰੀ ਦਾ ਜ਼ੋਰ ਲਾ ਕੇ ਅਸੀਂ ਦਿੱਤੀ ਨਹੀਂ ਬੱਕਰੀ, ਅਸੀਂ ਪਿਆਰ ਨਾਲ ਰੱਖੀ ਹੋਇਆ ਪਸ਼ੂ।
ਪਾਲਦੇ ਜੀ, ਬੱਚਿਆਂ ਵਾਂਗੂ।
ਇਸੇ ਸਾਨੂੰ ਕਿਹੜਾ ਕੋਈ ਹੋਰ ਜੁਗਾੜ ਆ, ਨਾ ਅਸੀਂ ਦੋ ਨੰਬਰ ਦਾ ਧੰਦਾ ਕਰਦੇ ਹਾਂ।
ਅੱਧਾ ਤਾਂ ਤੜਪ ਤੇ ਤੜਪ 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 ਕੇ ਮਰਦੀ ਦੇਖਦੇ ਦਿਲ ਨੂੰ ਹੌਲ ਵੀ ਪੈਂਦਾ।
ਹਾਂਜੀ, ਦੇਖ ਨੂੰ ਅਸੀਂ ਚਿੰਬੜ ਜਾਣਾ ਸੀ, ਆਹ ਤੇ ਸਾਡੇ ਹਾਲੇ ਵੀ ਮਿੱਟੀ ਲੱਗੀ ਹੋ ਹੱਥਾਂ।
ਹਾਂ ਦੇ ਹਾਂ, ਹਲੇ ਵੀ ਸਾਡੇ ਲੱਗੀ ਜਾਊ। ਫਿਰ ਮੈਂ ਪਰਨ ਏਦਾਂ ਕਰ ਲਪੇਟਾ ਪਾ ਕੇ ਮਸੀ ਕਿਤੇ ਖਿੱਚੀ।
ਤੜਪ।
ਭਾਰੀ ਬੱਕਰੀ ਆ, ਬੱਕਰੀ ਕਿਤੇ ਹਲਕੀ ਆ ਜਿਹੜੀ ਖਿੱਚੋ ਜਾਣੀ ਨਾਲੀ ਚੋਂ? ਅਸੀਂ ਵੀ ਜੁੜ ਸਕਦੇ ਹਾਂ ਵਿੱਚ। ਛੇ ਸੱਤ ਬੱਕਰੀਆਂ ਮੈਂਨੇ ਮੈਂ ਇਸ ਖੰਭੇ ਨਾਲੋਂ ਲਈਆਂ, ਉਸ ਨਾਲੋਂ।
ਅੱਛਾ, ਤੁਹਾਡੀਆਂ ਉੱਥੇ ਵੀ ਜੁੜ ਗਈਆਂ।
ਹਾਂ, ਉੱਥੇ ਵੀ ਚਿੰਬੜ ਗਈਆਂ।
ਬਾਪੂ ਜੀ, ਸਵਾਲ ਮੇਰਾ ਇਹ ਹੈ ਕਿ ਮੁਲਾਜ਼ਮ ਖੜੇ, ਖੰਭਿਆਂ 'ਚ ਕਰੰਟ ਆਈ ਜਾਂਦਾ, ਐਟਲੀਸਟ ਕਨੈਕਸ਼ਨ 'ਚ ਖੰਭੇ 'ਚ ਕਰੰਟ ਹੈ, ਕੱਟ ਦੋ, ਗੱਲ ਮੁਰੰਮਤ ਕਰਨ ਦੀ ਹੈ ਸਾਡੇ।
ਇਹ ਸਾਰੇ
ਚਲੋ ਉਹ ਵੀ ਭਰਾ ਨੇ।
ਉਹਨਾਂ ਬੰਦਿਆਂ ਨੂੰ ਵੈਸੇ ਚਾਹੀਦਾ ਸੀ ਪਹਿਲਾਂ ਨਾ, ਉਹ ਅੱਗੇ ਬਾਅਦ ਚ ਜਾਂਦੇ, ਪਹਿਲਾਂ ਇੱਥੇ ਕਰੰਟ ਦੇ ਜਾਂ ਉਹਨਾਂ ਦੇ ਪਹਿਲਾਂ
ਪਹਿਲਾਂ ਆਹ ਕੰਮ
ਮੌਕੇ ਤੇ ਮੌਜੂਦ ਹੈ, ਕਰੰਟ ਆਈ ਜਾਂਦਾ, ਤੁਸੀਂ ਮੁਰੰਮਤ ਤਾਂ ਕਰੋ, ਕਨੈਕਸ਼ਨ ਮਤਲਬ ਪਿੱਛੋਂ ਬਿਜਲੀ ਕੱਟ ਦੋ ਉਨੀ ਦੇਰ।
ਹਾਂ, ਇਹ ਸਾਡੇ ਇੱਥੇ ਮੂਹਰੇ ਟਰਾਂਸਫਾਰਮ ਆ, ਜ਼ਿਮੀਂਦਾਰ ਕੰਪਲੇਂਟ ਕਰਕੇ ਆਇਆ ਸੀਗਾ, ਉਹ ਮੋਟਰ ਦੇਖਣ ਚੱਲ ਗਏ ਵੀ ਕਿਉਂ ਨਹੀਂ ਚੱਲਦੀ।
ਉਹ ਮੋਟਰ ਬਾਅਦ ਚ ਦੇਖ ਸਕਦੇ ਸੀ।
2 ਵਜੇ ਤੋਂ
ਲੇਕਿਨ ਜਿਹੜਾ ਵਾਕਿਆ ਪਿੱਟ ਰਿਹਾ, ਰੋ ਰਿਹਾ ਬੱਕਰੀਆਂ ਵਾਲਾ ਦਿਹਾੜੀਦਾਰ ਮਜ਼ਦੂਰ ਬੰਦਾ, ਇੱਕ ਮਿੰਟ, ਇਹ ਰੋ ਰਿਹਾ ਆ, ਇਹਦੀ ਨਹੀਂ ਸੁਣਾਈ ਕੀਤੀ ਗਈ।
ਉਹਨਾਂ ਤੋਂ ਪਹਿਲਾਂ ਰਿਪੋਰਟ ਦੇ ਕੇ ਆਏ ਉੱਥੇ।
ਜਿਹੜਾ ਕੰਪਲੇਂਟ ਕਰਕੇ ਆ ਮੋਟਰ ਵਾਸਤੇ, ਉਹਦੀ ਸੁਣਾਈ ਕੀਤੀ ਗਈ ਆ। ਇਹ ਗਰੀਬ ਆਦਮੀ ਆ, ਕੋਈ ਦੋ ਨੰਬਰ ਦਾ ਇਹ ਕੰਮ ਨਹੀਂ ਕਰਦੇ, ਆਪਣੀ ਬੱਕਰੀਆਂ ਦਾ ਕੰਮ ਕਰਦੇ ਆ, ਮਿਹਨਤ ਕਰਕੇ ਰੋਟੀ ਖਾਂਦੇ ਆ।
ਪਹਿਲੇ ਉਹਨਾਂ ਨੂੰ ਇਹ ਕਰੰਟ ਦੇਖਣਾ ਚਾਹੀਦਾ ਸੀ।
ਹੁਣ ਚੈਨਲ ਜੀ, ਮੈਂ ਉਹੀ ਤਾਂ ਗੱਲ ਕਰ ਰਿਹਾ ਨਾ ਪਹਿਲਾਂ ਕਿ ਕਨੈਕਸ਼ਨ ਦਾ ਦੇਖੋ।
ਪਹਿਲੇ ਕਰੰਟ ਵਾਲਾ ਕਨੈਕਸ਼ਨ ਕੱਟਦੇ, ਕੱਟ ਕੇ ਫਿਰ ਗਾਂਹ ਅੱਗੇ ਜਾਂਦੇ, ਕਿਉਂ ਕੋਈ ਨਿਆਣਾ ਵੀ ਮਗਰੋਂ ਜੁੜ ਸਕਦਾ ਹੈ।
ਆ ਜਾ ਆ ਭੋਰਾ ਭੋਰਾ ਬੱਚੇ ਆ।
ਚਲੋ, ਬਹੁਤ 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 ਸ਼ੁਕਰੀਆ। ਇਹ ਇਹਨਾਂ ਦੀ ਗੱਲ ਕਰ ਲਈ ਆਪਾਂ। ਸਾਰੀ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਹੈ ਕਿ ਜ਼ਰੂਰ ਇਸੇ ਤਰੀਕੇ ਹੋਰ ਜਿਹੜੇ ਗਲੀਆਂ ਮੁਹੱਲਿਆਂ 'ਚ ਗੁੱਛੇ ਬਣੇ ਆ, ਤਾਰਾਂ ਦੇ ਤਾਰਾਂ ਲਟਕਦੀਆਂ ਆ, ਉਹਨਾਂ ਦੀ ਰਿਪੇਅਰ ਹੋਣੀ ਬਹੁਤ ਜ਼ਰੂਰੀ ਆ। ਬਹੁਤ ਸ਼ੁਕਰੀਆ।